ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਸ ਵਿੱਚ ਪਾਤਸ਼ਾਹ ਜੀ ਦੇ ਸਾਧ ਸੰਗਤ ਜੀਓ 12 ਸ਼ਬਦ ਸੰਪੂਰਨ ਹੋਏ ਸੀ। 447 ਅੰਗ ਤੇ ਅਗਲਾ ਸ਼ਬਦ ਆਰੰਭ ਹੋਇਆ ਸੀ, ਜਿਹਦਾ ਇੱਕ ਪਦ ਭਾਈ ਸਾਹਿਬ ਭਾਈ ਪ੍ਰਣਾਮ ਸਿੰਘ ਜੀ ਵੱਲੋਂ ਵਿਚਾਰ ਕੀਤੀ ਗਈ ਸੀ। ਅਗਲਾ ਪਦ ਇਸ ਸ਼ਬਦ ਦਾ ਮਹਾਰਾਜ ਜੀ ਗੁਰੂ ਰਾਮਦਾਸ ਜੀ ਆਰੰਭ ਕਰਦੇ ਹਨ। ਆਓ ਦੂਜੇ ਪਦ ਦੇ ਵਿੱਚ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਗ੍ਰਹਿਣ ਕਰਾਉਂਦੇ ਹੋਏ ਬਚਨ ਕਰਦੇ ਹਨ ਜੀ। ਜਗ ਮਰਨ ਭਾਇਆ ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਅਗਲਾ ਪਦ ਆਰੰਭ ਕਰਦੇ ਹਨ ਤੇ ਬਚਨ ਕਰਦੇ ਹਨ, ਜਗ ਮਰਨ ਨਾ ਭਾਇਆ। ਮਹਾਰਾਜ ਜੀ ਕਹਿੰਦੇ ਜਗਤ ਨੂੰ, ਸ੍ਰਿਸ਼ਟੀ ਦੇ ਜੀਵਾਂ ਨੂੰ ਮਰਨਾ ਚੰਗਾ ਨਹੀਂ ਭਾਉਂਦਾ। ਭਾਵ ਕਿ ਮਰਨ ਤੋਂ ਸਾਰੇ ਹੀ ਮਹਾਰਾਜ ਜੀ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਡਰਦੇ ਹਨ ਕਿ ਕਿਤੇ ਮੌਤ ਨਾ ਆ ਜਾਵੇ। ਇਸ ਪਰਥਾਏ ਮਹਾਰਾਜ ਜੀ ਵਿਸਤਾਰ ਨਾਲ ਸਮਝਾਉਂਦੇ ਹਨ, ਜਗ ਮਰਨ ਨਾ ਭਾਇਆ ਨਿਤ ਆਪ ਲੁਕਾਇਆ। ਮਹਾਰਾਜ ਜੀ ਕਹਿੰਦੇ ਫਿਰ ਨਿਤਾ ਪ੍ਰਤੀ ਰੋਜ਼ ਆਪਣੇ ਆਪ ਨੂੰ ਮੌਤ ਤੋਂ ਅਸੀਂ ਲੁਕਾਉਂਦੇ ਹਾਂ, ਆਪਣੀ ਜਿੰਦ ਨੂੰ, ਜਾਨ ਨੂੰ ਮੌਤ ਤੋਂ ਬਚਾਉਣਾ ਚਾਹੁੰਦੇ ਹਾਂ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਹੈ ਇਹ ਮਰਨ ਨੂੰ ਮਹਾਰਾਜ ਜੀ ਕਹਿੰਦੇ ਭਾਉਂਦਾ ਨਹੀਂ। ਭਾਉਂਦੇ ਤੋਂ ਭਾਵ ਕਿ ਮਰਨ ਨੂੰ ਚੰਗਿਆ ਨਹੀਂ ਸਮਝਦਾ ਕਿ ਕਿਤੇ ਮੈਨੂੰ ਮੌਤ ਨਾ ਆ ਜਾਵੇ। ਇਸ ਡਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਆਪਣੀ ਮਨੁੱਖ ਜਿਹੜਾ ਹੈ, ਜੀਵੇ ਜਿਹੜਾ ਆਪਣੀ ਮੌਤ ਨੂੰ ਮਹਾਰਾਜ ਜੀ ਕਹਿੰਦੇ ਜਿੰਦ ਨੂੰ ਲੁਕਾਉਂਦਾ ਮੌਤ ਤੋਂ।
ਕਿ ਕੋਈ ਓਹਲਾ ਹੋ ਜਾਵੇ, ਮੈਂ ਬਚ ਜਾਵਾਂ, ਮੇਰੀ ਜਿੰਦ ਬਚ ਜਾਵੇ, ਮੇਰੀ ਜਾਨ ਬਚ ਜਾਵੇ। ਨਿਤਾ ਪ੍ਰਤੀ ਮਹਾਰਾਜ ਜੀ ਕਹਿੰਦੇ ਨਿਤ ਆਪ ਲੁਕਾਇਆ। ਮਹਾਰਾਜ ਜੀ ਕਹਿੰਦੇ ਆਪਣੀ ਜਿੰਦ ਨੂੰ, ਜਾਨ ਨੂੰ ਬਚਾਉਣਾ ਚਾਹੁੰਦਾ ਹੈ। ਮਤ ਜਮ ਪਕਰੈ ਲੈ ਜਾਏ ਜੀਉ। ਤੇ ਮਹਾਰਾਜ ਜੀ ਕਹਿੰਦੇ ਪਰ ਜਮ ਤੋਂ ਕਿੱਥੇ, ਮਹਾਰਾਜ ਜੀ ਕਹਿੰਦੇ ਜਿੰਦ ਬਚ ਸਕਦੀ ਹੈ। ਕਹਿੰਦੇ ਜਿੰਨਾ ਮਰਜ਼ੀ ਯਤਨ ਕਰ ਲਏ ਆਮ ਮਨੁੱਖ, ਮੌਤ ਤੋਂ ਭੈ ਰੱਖੇ, ਇਹ ਜਾਨ ਨੂੰ ਬਚਾਉਣਾ ਚਾਹਵੇ, ਪਰ ਮਤ ਜਾਣੇ ਜਮ ਤਾਂ ਸਦਾ ਹੀ ਦੇਖਦਾ। ਮਹਾਰਾਜ ਜੀ ਕਹਿੰਦੇ ਜਮ ਪਕਰੇ ਲੈ ਜਾਏ ਜੀਉ। ਮਹਾਰਾਜ ਜੀ ਕਹਿੰਦੇ ਫਿਰ ਵੀ ਇਹ ਜਿੰਦ ਨੂੰ ਫੜ ਕੇ ਲੈ ਜਾਂਦਾ, ਫਿਰ ਹੀ ਇਹ ਜਾਨ ਨੂੰ ਕੱਢ ਲੈ ਜਾਂਦਾ। ਇੰਨਾ ਯਤਨ ਕਰਦਾ ਮਨੁੱਖ, ਫਿਰ ਵੀ ਉਹ ਜਮ ਤੋਂ ਇਹ ਜਾਨ ਕਾਲ ਤੋਂ ਬਚ ਨਹੀਂ ਸਕਦੀ। ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅੜਾ ਰਖਿਆ ਨਾ ਜਾਏ ਜੀਉ। ਜਵਾਬ ਦਿੱਤਾ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ, ਕਹਿੰਦੇ ਉਹ ਪਿਆਰਿਓ ਹਰੀ ਤਾਂ ਅੰਦਰ ਬਾਹਰ ਹੀ ਹੈ, ਅਸੀਂ ਭੁੱਲ ਜਾਂਦੇ ਹਾਂ। ਪਾਤਸ਼ਾਹ ਜੀ ਕਹਿੰਦੇ ਅਸੀਂ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ ਕਿ ਉਹ ਦੇਖਦਾ ਨਹੀਂ, ਲੁਕ ਜਾਵਾਂਗੇ, ਬਚ ਜਾਵਾਂਗੇ। ਮਹਾਰਾਜ ਜੀ ਕਹਿੰਦੇ ਉਹ ਤਾਂ ਅੰਦਰ ਸਰੀਰ ਦੇ ਅੰਦਰ ਵੀ ਹੈ, ਬਾਹਰ ਵੀ, ਹਰ ਜਗ੍ਹਾ ਤੇ ਸਾਨੂੰ ਤੱਕ ਰਿਹਾ, ਦੇਖ ਰਿਹਾ ਹੈ, ਫਿਰ ਕਿਸ ਤਰ੍ਹਾਂ ਬਚ ਸਕਦੇ ਹਾਂ? ਇਹ ਤਾਂ ਵਸਤੂ ਉਹਦੀ ਹੈ ਦਿੱਤੀ ਹੋਈ। ਪਾਤਸ਼ਾਹ ਜੀ ਕਹਿੰਦੇ ਜਿੰਦ ਤਾਂ ਉਹਦੀ ਬਖਸ਼ੀ ਹੋਈ ਹੈ, ਉਹਦੀ ਚੀਜ਼ ਹੈ, ਉਹ ਜਿਹਦੀ ਚੀਜ਼ ਆ ਉਹ ਲਿਜਾ ਸਕਦਾ। ਮਹਾਰਾਜ ਜੀ ਕਹਿੰਦੇ ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅਰਾ ਰਖਿਆ ਨਾ ਜਾਏ ਜੀਉ। ਮਹਾਰਾਜ ਜੀ ਕਹਿੰਦੇ ਜੀਉ ਆਤਮਾ ਨੂੰ ਰੱਖ ਨਹੀਂ ਸਕਦੇ, ਇਹਨੂੰ ਲੁਕਾ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਉਹ ਭਾਈ ਅੰਦਰ ਬਾਹਰ ਤੱਕ ਰਿਹਾ। ਮਹਾਰਾਜ ਕਹਿੰਦੇ ਹਰੀ ਪ੍ਰਭੂ ਇੱਕੋ, ਜਿਹੜਾ ਹੈ ਕਿ ਹਰ ਜਗ੍ਹਾ ਤੇ ਦੇਖ ਰਿਹਾ ਹੈ, ਜਿੱਥੇ ਮਰਜ਼ੀ ਲੁਕੀ ਜਾਈਏ, ਛਿਪੀ ਜਾਈਏ, ਉਹ ਜਿੰਦ ਨੂੰ ਤਾਂ ਉਹਨੇ ਲੈ ਹੀ ਜਾਣਾ ਜਦੋਂ ਸਮਾਂ ਆਉਣਾ। ਤੇ ਮਹਾਰਾਜ ਜੀ ਕਹਿੰਦੇ ਤਾਂ ਉਹਦੀ ਚੀਜ਼ ਹੈ ਪਰਮਾਤਮਾ ਦੀ, ਇਹਨੂੰ ਕੋਈ ਅਸੀਂ ਰੱਖ ਨਹੀਂ ਸਕਦੇ। ਜਿਉ ਕਿਉ ਜੀਉ ਰਖੀਜੈ ਹਰ ਵਸਤ ਲੜੀਜੈ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਮਹਾਰਾਜ ਜੀ ਕਹਿੰਦੇ ਇਸ ਜੀਉ ਨੂੰ ਕਿਵੇਂ ਰੱਖ ਸਕਦੇ ਹਾਂ? ਨਹੀਂ, ਮਹਾਰਾਜ ਜੀ ਕਹਿੰਦੇ ਇਹਨੂੰ ਵਸਤੂ ਨੂੰ ਨਹੀਂ ਰੱਖ ਸਕਦੇ, ਹਰ ਵਸਤ ਲੋੜੀਜੈ। ਮਹਾਰਾਜ ਜੀ ਕਹਿੰਦੇ ਵਸਤੂ ਉਹਦੀ ਬਖਸ਼ੀ ਹੋਈ ਹੈ, ਇਹ ਜਿੰਦ ਉਹਦੀ ਦਿੱਤੀ ਹੋਈ ਹੈ। ਮਹਾਰਾਜ ਜੀ ਕਹਿੰਦੇ ਜਿਸ ਕੀ ਵਸਤ ਸੋ ਲੈ ਜਾਏ ਜੀਉ। ਇੱਥੇ ਉਦਾਹਰਣ ਪੈਦਾ ਹੁੰਦੀ ਹੈ, ਮਹਾਰਾਜ ਜੀ ਬਚਨ ਕਰਦੇ ਨੇ, ਨਾਂਗੇ ਆਵਣ ਨਾਂਗੇ ਜਾਣਾ, ਹੁਕਮ ਪਿਆ ਕਿਆ ਕੀਜੇ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ। ਮਹਾਰਾਜ ਜੀ ਉੱਥੇ ਵੀ ਕਹਿੰਦੇ ਨੇ, ਕਹਿੰਦੇ ਭਾਈ ਜਿਹਦੀ ਵਸਤੂ ਹੈ ਉਹਨੇ ਲੈ ਜਾਣੀ ਹੈ, ਸਮਾਂ ਆਉਣ ਤੇ ਫਿਰ ਕਿਹਦੇ ਨਾਲ ਰੋਸ ਕਰਨਾ ਹੈ? ਕਾਹਦਾ ਰੋਸ ਹੈ, ਕਾਹਦਾ ਗਿਲਾ ਸ਼ਿਕਵਾ ਹੈ? ਇਹ ਸਮਝ ਪਾਈਏ ਕਿ ਉਹਦਾ ਹੁਕਮ ਹੈ, ਉਹਦਾ ਭਾਣਾ ਹੈ, ਉਹਨੇ ਭੇਜਿਆ ਵੀ ਤੇ ਉਹਨੇ ਲੈਣ ਵੀ ਆਉਣਾ ਹੈ। ਜੇ ਉਹ ਭੇਜ ਸਕਦਾ ਦੁਨੀਆ ਤੇ ਸਾਨੂੰ, ਤੇ ਪਿਆਰਿਓ ਲੈਣ ਵੀ ਆਏਗਾ ਉਹ ਇੱਕ ਦਿਨ ਜਦੋਂ ਸਮਾਂ ਆਏਗਾ। ਜਿਹਦੀ ਵਸਤੂ ਹੁੰਦੀ ਆ ਉਹ ਲੈਣ ਤਾਂ ਹੁੰਦਾ ਹੀ ਹੈ ਫਿਰ।
ਉਹ ਆਪਣੀ ਥੋੜ੍ਹਾ ਬਣ ਜਾਂਦੀ ਹੈ। ਪਰਾਈ ਚੀਜ਼ ਨੂੰ ਅਸੀਂ ਆਪਣੀ ਨਹੀਂ ਬਣਾ ਸਕਦੇ, 4 ਦਿਨ ਉਹਨੂੰ ਰੱਖ ਸਕਦੇ ਹਾਂ, ਉਹਦੀ ਵਰਤੋਂ ਕਰ ਸਕਦੇ ਹਾਂ, ਤੇ ਇੱਕ ਦਿਨ ਤਾਂ ਮੋੜਨੀ ਪੈਂਦੀ, ਆਣ ਕੇ ਖੜ੍ਹ ਜਾਂਦਾ ਅਗਲਾ, ਭਾਈ ਮੋੜ ਮੇਰੀ ਚੀਜ਼ ਹੈ। ਇਸੇ ਤਰ੍ਹਾਂ ਹੀ ਇਹ ਜਿੰਦ ਹੈ, ਉਹ ਮਾਲਕ ਦੀ ਬਖਸ਼ੀ ਹੋਈ ਹੈ ਸਰੀਰ ਦੇ ਵਿੱਚ। ਪਿਆਰਿਓ, ਜਦੋਂ ਆਉਣੀ ਹੈ ਮਹਾਰਾਜ ਜੀ ਕਹਿੰਦੇ ਉਸ ਵੇਲੇ ਜਿਸ ਕੀ ਵਸਤ ਪ੍ਰਭ ਲੈ ਜਾਏ, ਮਹਾਰਾਜ ਜੀ ਕਹਿੰਦੇ ਉਹ ਲੈ ਜਾਂਦਾ ਭਾਈ, ਉਹਦੇ ਅੱਗੇ ਸਾਡਾ ਜ਼ੋਰ ਨਹੀਂ ਹੈ। ਬਚਨ ਕਰਦੇ ਜਿਸ ਕੀ ਵਸਤ ਸੋ ਲੈ ਜਾਏ ਜੀਓ, ਮਹਾਰਾਜ ਜੀ ਕਹਿੰਦੇ ਉਹ ਜੀਓ ਨੂੰ ਲੈ ਜਾਂਦਾ। ਉਹ ਜਿਹਦੀ ਭਾਈ ਭੇਜੀ ਹੋਈ ਆ, ਅਸੀਂ ਭੇਜੇ ਹੋਏ ਆ ਮਾਲਕ ਦੇ, ਇਹ ਸਮਾਂ ਆਉਣ ਤੇ ਜਿੰਦ ਵਿੱਚੋਂ ਲੈ ਜਾਣੀ ਉਹਨੇ। ਇਹ ਜਿੰਦੀ ਰਹਿੰਦੀ ਹੈ, ਹੋਰ ਤਾਂ ਮਰ ਜਾਂਦਾ ਸਭ ਕੁਛ। ਸਰੀਰ ਮਰਨਯੋਗ ਹੈ, ਸੰਸਾਰੀ ਮੋਹ ਪਿਆਰ ਇਹ ਸਭ ਕੁਛ ਬਿਨ ਸੰਧਾਰ ਚੀਜ਼ਾਂ ਹਨ। ਇੱਥੇ ਕਰਮ ਰਿਸ਼ਤੇ ਵੀ ਬਿਨ ਸੰਜੋਗ ਹਨ। ਜਿਨ੍ਹਾਂ ਨਾਲ ਮੋਹ ਕਰਦੇ ਆ ਨਾ, ਜਿਨ੍ਹਾਂ ਪਿੱਛੇ ਲੜਾਈ ਝਗੜੇ ਈਰਖਾ ਦਵੈਸ਼ ਹੁੰਦੀ ਹੈ, ਪਿਆਰਿਓ ਤਾਂ ਸਭ ਸਵਾਹ ਹੈ। ਇੱਥੇ ਕੁਝ ਨਹੀਂ ਸੰਸਾਰ ਵਿੱਚ ਸਾਡਾ, ਇੱਥੇ ਤਾਂ ਇੱਕੋ ਹੀ ਹੈ ਪ੍ਰਭੂ ਦਾ ਨਾਮ ਸਿਮਰਨ ਸੱਚਾ ਧਨ। ਸਾਰੇ ਰਲ ਮਿਲ ਕੇ ਜਦੋਂ ਗੁਰੂ ਮਹਾਰਾਜ ਦੀ ਸੰਗਤ ਵਿੱਚ ਬਹਿੰਦੇ ਹਾਂ, ਜਪਦੇ ਹਾਂ, ਫਿਰ ਉਹਦੇ ਗੁਣਾਂ ਨੂੰ ਅਸੀਂ ਹਾਸਲ ਕਰ ਲੈਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਅਸੀਂ ਕਰਦੇ ਨਹੀਂ, ਉੱਥੇ ਤਾਂ ਸਾਡਾ ਮਨ ਨਹੀਂ ਟਿਕਦਾ, ਅਸੀਂ ਕਰਦੇ ਨਹੀਂ, ਅਸੀਂ ਆਪਸ ਭਾਈ ਭੈਣ ਭਰਾ ਇਕੱਠੇ ਬਹਿ ਨਹੀਂ ਸਕਦੇ, ਈਰਖਾ ਤੇ ਅਸੀਂ ਛੱਡਦੇ ਨਹੀਂ, ਹਉਮੈ ਤਾਂ ਅਸੀਂ ਤਿਆਗਦੇ ਨਹੀਂ, ਵੱਡਾ ਰੋਗ ਹਉਮੈ ਦਾ ਸਾਨੂੰ ਖਾਈ ਜਾਂਦਾ, ਇਸ ਕਾਰਨ ਅਸੀਂ ਮਾਲਕ ਤੋਂ ਵਿੱਥ ਪਾਈ ਜਾਂਦੇ ਹਾਂ। ਸੱਚਾ ਮਾਲਕ ਨੂੰ ਅਸੀਂ ਐਂ ਸਮਝਦੇ ਕਿ ਇਹ ਦੇਖਦਾ ਹੀ ਨਹੀਂ ਗਾ, ਇਹ ਤੱਕਦਾ ਹੀ ਨਹੀਂ। ਅਸੀਂ ਆਪ ਖੁਦ ਅੰਨੇ ਆ, ਅਸੀਂ ਅੰਨੇ ਆ, ਅਸੀਂ ਮਾਲਕ ਨੂੰ ਵੀ ਅੰਨੇ ਹੀ ਸਮਝਦੇ ਹਾਂ ਕਿ ਉਹ ਮਾਲਕ ਕਿਹੜਾ ਤੱਕਦਾ, ਕਿਹੜਾ ਦੇਖਦਾ। ਸਾਹਮਣੇ ਮਹਾਰਾਜ ਜੀ ਦੇਖਦੇ ਹਨ। ਉਹ ਪਿਆਰਿਓ, ਪ੍ਰਭੂ ਤੋਂ ਸਤਿਗੁਰਾਂ ਤੋਂ ਕੀ ਛੁਪਿਆ, ਕੀ ਲੁਕਿਆ, ਕੀ ਅਸੀਂ ਉਹਦੇ ਤੋਂ ਲੁਕਾ ਸਕਦੇ ਹਾਂ? ਜਿਹਦੀ ਦਿੱਤੀ ਹੋਈ ਵਸਤੂ ਵਰਤ ਰਹੇ ਹਾਂ, ਇਹ ਸਾਹ ਉਹਦੇ ਦਿੱਤਿਆਂ ਨੇ ਜਿੰਦ ਬਖਸ਼ੀ ਉਹਨੇ ਮਾਲਕ ਨੇ। ਗੁਰੂ ਰਾਮਦਾਸ ਜੀ ਕਹਿੰਦੇ ਪਿਆਰੇ, ਉਹਨੂੰ ਜੇ ਇੱਕ ਦਿਨ ਆਉਣਾ ਉਹਨੇ ਲੈ ਜਾਣੀ ਹੈ, ਫਿਰ ਸਾਡਾ ਵੱਸ ਚੱਲੇਗਾ। ਉਹਦੇ ਅੱਗੇ ਸਾਡਾ ਵੱਸ ਨਹੀਂ ਚੱਲ ਸਕਦਾ, ਹੁਕਮ ਥੋੜ੍ਹਾ ਚਲਾ ਸਕਦੇ ਹਾਂ। ਉਹਦੇ ਚਰਨਾਂ ਦੇ ਵਿੱਚ ਅਸੀਂ ਉਹਦੇ ਨੌਕਰਾਂ ਬੇਨਤੀ ਕਰ ਸਕਦੇ ਹਾਂ। ਉਹ ਮਾਲਕ ਨੂੰ ਬੇਨਤੀ ਕਰਕੇ ਅਸੀਂ ਤਰਲਾ ਪਾ ਸਕਦੇ ਹਾਂ, ਉਹਦੇ ਅੱਗੇ ਜ਼ੋਰ ਨਹੀਂ ਸਾਡਾ ਚੱਲਦਾ। ਖਲੇ ਕੀਚੇ ਅਰਦਾਸ, ਹੁਕਮ ਨਹੀਂ ਚੱਲਦਾ, ਜ਼ੋਰ ਨਹੀਂ ਚੱਲਦਾ। ਉਹਦੇ ਚਰਨਾਂ ਵਿੱਚ ਖੜ੍ਹ ਕੇ ਬੇਨਤੀ ਕਰ ਸਕਦੇ ਹਾਂ, ਮਹਾਰਾਜ ਜੀ ਸਾਡੇ ਗੁਨਾਹ ਔਗਣ ਬਖਸ਼ ਦੇਣ, ਸਾਨੂੰ ਗਲ ਨਾਲ ਲੈ ਲੈਣ, ਤਾਂ ਕਿ ਸਾਡਾ ਸੰਸਾਰ ਤੇ ਪਿਆਰਿਓ ਆਇਆ ਸਫਲ ਹੋ ਜਾਵੇ। ਇੱਥੇ ਮਹਾਰਾਜ ਜੀ ਉਹੀ ਬਚਨ ਕਰਦੇ ਹਨ ਜੀ, ਜਿਉ ਕਿਉ ਜੀਉ ਰਖੀਜੈ, ਮਹਾਰਾਜ ਜੀ ਕਹਿੰਦੇ ਹਰ ਵਸਤ ਲੜੀਜੈ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਮਨਮੁਖ ਕਰਨ ਪਲਾਵ ਕਰ ਭਰਮੈ, ਸਭ ਔਗਣ ਦਾਰੂ ਲਾਏ ਜੀਉ। ਦੇਖੋ ਮਹਾਰਾਜ ਨੇ ਦੱਸਦਾ ਨਾ ਕਿ ਕਹਿੰਦੇ ਪਰ ਮਨ ਦੀ ਮਰਜ਼ੀ ਵਾਲਾ ਕਿੱਥੇ ਮੰਨਦਾ ਭਾਈ। ਪਾਤਸ਼ਾਹ ਜੀ ਕਹਿੰਦੇ ਮਨਮੁਖ ਤਾਂ ਮੰਨਦਾ ਹੀ ਨਹੀਂ, ਉਹ ਤਾਂ ਭੱਜਿਆ ਫਿਰਦਾ, ਦੌੜਿਆ ਫਿਰਦਾ, ਕਰਨ ਪਲਾਵ, ਪਲਾਵ ਤੋਂ ਭਾਵ ਯਤਨ ਕਰਦਾ। ਕਹਿੰਦੇ ਬੜੇ ਯਤਨ ਕਰਦਾ, ਬੜੀਆਂ ਬੜੀਆਂ ਛਾਲਾਂ ਮਾਰਦਾ ਕਿ ਮੈਂ ਬਚ ਜਾਵਾਂ। ਮਨਮੁਖ ਕਰਨ ਪਲਾਵ ਕਰ ਭਰਮੈ, ਉਹ ਭਰਮ ਦੇ ਵਿੱਚ ਫਸਿਆ ਹੋਇਆ। ਮਹਾਰਾਜ ਜੀ ਕਹਿੰਦੇ ਕੀ ਕਰਦਾ? ਕਹਿੰਦੇ ਸਭ ਔਖਦ ਦਾਰੂ ਲਾਏ ਜੀਉ। ਕਹਿੰਦੇ ਇਸ ਰੋਗ ਤੋਂ ਬਚਣ ਵਾਸਤੇ ਉਹ ਦਾਰੂ ਲੱਭਦਾ ਫਿਰਦਾ। ਜਿਹੜਾ ਆਮ ਮਨੁੱਖ ਹੈ ਨਾ, ਉਹ ਬਚਣ ਵਾਸਤੇ ਨਾ, ਜਿੰਦ ਨੂੰ ਬਚਾਉਣ ਵਾਸਤੇ ਦੌੜਿਆ ਫਿਰਦਾ, ਦਾਰੂ ਲੱਭਦਾ, ਕਿਤੇ ਜਾਂਦਾ ਕਿ ਆਹ ਦਵਾਈ ਮਿਲ ਜਾਵੇ, ਇਹ ਦਾਰੂ ਮਿਲ ਜਾਵੇ, ਮੇਰੇ ਹੋਰ ਸਾਹ ਜਿਹੜੇ ਹਨ ਵੱਧ ਜਾਣ, ਮੇਰੀ ਜਿੰਦ ਬਚ ਜਾਵੇ। ਮਹਾਰਾਜ ਜੀ ਕਹਿੰਦੇ ਮਨਮੁਖ ਫਿਰ ਦੌੜਿਆ ਫਿਰਦਾ, ਉਹ ਪਲਾਵ ਤੋਂ ਭਾਵ ਕੀ ਯਤਨ ਕਰਦਾ ਫਿਰ ਉਹ ਭਰਮ ਦੇ ਵਿੱਚ। ਮਹਾਰਾਜ ਜੀ ਕਹਿੰਦੇ ਪਲਾਵ ਕਰ ਭਰਮੈ। ਮਹਾਰਾਜ ਜੀ ਕਹਿੰਦੇ ਭਰਮ ਵਿੱਚ ਫਸਿਆ ਹੋਇਆ, ਸਭ ਔਖਦ ਦਾਰੂ ਲਾਏ ਜੀਉ। ਮਹਾਰਾਜ ਜੀ ਕਹਿੰਦੇ ਫਿਰ ਵਾਰ-ਵਾਰ ਉਹ ਯਤਨ ਕਰਦਾ, ਦਾਰੂ ਲੱਭਦਾ। ਦਾਰੂ ਤੋਂ ਭਾਵ ਕੀ ਦਵਾ, ਦਵਾ ਲੱਭਦਾ ਕਿ ਮੈਨੂੰ ਇਸ ਰੋਗ ਦਾ ਕੋਈ ਦਵਾ ਮਿਲ ਜਾਵੇ, ਦਾਰੂ ਮਿਲ ਜਾਵੇ, ਮੇਰੀ ਜਿੰਦ ਬਚ ਜਾਵੇ। ਜਿਸ ਕੀ ਵਸਤ ਪ੍ਰਭ ਲਾਏ ਸੁਆਮੀ। ਮਹਾਰਾਜ ਜੀ ਬਚਨ ਕਰਦੇ ਹਨ, ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ। ਪਿਆਰਿਓ, ਜਿਹਦੀ ਵਸਤੂ ਹੈ, ਮਹਾਰਾਜ ਜੀ ਕਹਿੰਦੇ ਪ੍ਰਭ ਲਏ, ਉਹ ਲੈ ਜਾ ਸਕਦਾ, ਉਹ ਸੁਆਮੀ ਲੈ ਗਿਆ। ਮਹਾਰਾਜ ਜੀ ਕਹਿੰਦੇ ਜਿਹਦੀ ਭਾਈ ਉਹ ਵਸਤੂ ਸੀ, ਮਾਲਕ ਦੀ ਚੀਜ਼ ਸੀ, ਇਹ ਜਿੰਦ ਉਹ ਲੈ ਗਿਆ ਸੁਆਮੀ। ਜਨ ਉਬਰੇ ਸ਼ਬਦ ਕਮਾਏ ਜੀਉ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਜਨ ਹਨ, ਉਹਨਾਂ ਦੀ ਆਤਮਾ ਹੀ ਉੱਚੀ ਉੱਠ ਜਾਂਦੀ ਹੈ। ਜਨ ਉਬਰੇ ਸ਼ਬਦ ਕਮਾਏ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਮੌਤ ਨਾਲ ਕਿ ਮੌਤ ਆ ਜਾਵੇਗੀ। ਉਹਨਾਂ ਦੀ ਬਿਰਤੀ ਸੁਰਤੀ ਉਹਦੇ ਚਰਨਾਂ ਦੇ ਵਿੱਚ ਟਿਕੀ ਰਹਿੰਦੀ ਹੈ। ਮਹਾਰਾਜ ਜੀ ਕਹਿੰਦੇ ਉਬਰੇ ਜਾਂਦੇ ਹਨ, ਉੱਚੇ ਹੋ ਜਾਂਦੇ ਹਨ ਉਹ। ਅਸੀਂ ਤਾਂ ਹੰਕਾਰ ਵਿੱਚ ਉੱਚੇ ਹੁੰਦੇ ਹਾਂ ਨਾ ਕਿ ਅਸੀਂ ਬੜੇ ਉੱਚੇ ਹਾਂ, ਸਾਡੇ ਵਰਗਾ ਕੋਈ ਸਮਝਦਾਰ, ਕੋਈ ਸਿਆਣਾ ਚਤਰ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਐਸੇ ਨਹੀਂ ਹਨ। ਕਹਿੰਦੇ ਉਹ ਜਨ ਉਬਰੇ, ਮਹਾਰਾਜ ਜੀ ਕਹਿੰਦੇ ਉੱਚੇ ਹਨ, ਉਹਨਾਂ ਦੀ ਆਤਮਾ, ਉਹਨਾਂ ਦਾ ਮਨ ਜਿਹੜਾ ਜਪ ਜਪ ਕੇ ਉਹ ਮੌਤ ਤੋਂ ਮਹਾਰਾਜ ਜੀ ਕਹਿੰਦੇ ਜਿੱਤ ਲੈ ਲੈਂਦਾ, ਆਤਮਾ ਪੱਖੋਂ ਜਿੱਤ ਜਾਂਦਾ। ਸ਼ਬਦ ਕਮਾਏ, ਮਹਾਰਾਜ ਜੀ ਕਹਿੰਦੇ ਸ਼ਬਦ ਨੂੰ ਕਮਾਉਂਦੇ ਹਨ, ਕਿਉਂਕਿ ਸ਼ਬਦ ਦੀ ਕਮਾਈ ਰਾਹੀਂ ਉਹ ਇਸ ਭਉ ਤੋਂ, ਡਰ ਤੋਂ ਮਹਾਰਾਜ ਜੀ ਕਹਿੰਦੇ ਬਚ ਜਾਂਦੇ ਹਨ। ਜਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਕੋਈ ਇੱਕ ਬੰਦ ਪੂਰਾ ਹੋਣ ਤੇ ਮਹਾਰਾਜ ਜੀ ਕੇਂਦਰੀ ਭਾਵ ਉਹੀ ਪੰਕਤੀ ਦਰਸਾਉਂਦੇ ਹਨ।
ਕਹਿੰਦੇ ਜਗਤ ਜਿਹੜਾ ਮਹਾਰਾਜ ਜੀ ਕਹਿੰਦੇ ਮਰਨ ਤੋਂ ਡਰਦਾ ਫਿਰਦਾ, ਮਰਨ ਤੋਂ ਡਰਦੇ ਹਨ ਜੀਵ। ਮਹਾਰਾਜ ਜੀ ਕਹਿੰਦੇ ਪਰ ਨਿਤ ਆਪ ਆਪਣੇ ਆਪ ਦੀ ਆਪਣੇ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਜਿੰਦ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਪਰ ਜੰਮ ਕਿਹੜਾ ਉਹ ਲੈ ਜਾਂਦਾ ਇਹਦੀ ਜਿੰਦ ਨੂੰ ਕੱਢ ਕੇ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਧੁਰ ਮਰਨ ਲਿਖਾਇਆ ਗੁਰਮੁਖ ਸੁਹਾਇਆ, ਜਨ ਉਬਰੇ ਹਰ ਹਰ ਧਿਆਨ ਜੀਉ। ਪਰ ਅੱਗੇ ਗੁਰਮੁਖਾਂ ਦੀ ਗੱਲ ਕਰਦੇ ਹਨ ਪਾਤਸ਼ਾਹ। ਅਗਲਾ ਪਦ ਆਰੰਭ ਕਰਦੇ ਹਨ ਤੀਜਾ। ਕਹਿੰਦੇ ਭਾਈ ਗੁਰਮੁਖਾਂ ਨੂੰ ਪਤਾ ਲੱਗ ਜਾਂਦਾ ਕਿ ਧੁਰ ਤੋਂ ਲਿਖਾ ਕੇ ਆਏ ਆ। ਪਾਤਸ਼ਾਹ ਜੀ ਕਹਿੰਦੇ ਧੁਰ ਮਰਨ ਲਿਖਾਇਆ, ਜਿੱਦਣ ਪੈਦਾ ਹੁੰਦੇ ਆ ਪਿਆਰਿਓ, ਜਗਤ ਤੇ ਆਉਂਦੇ ਆ ਨਾਲ ਹੀ ਮਰਨ ਦੀ ਚਿੱਠੀ ਨਾਲ ਲੈ ਕੇ ਆਉਂਦੇ ਆ। ਜਦੋਂ ਜੰਮਦੇ ਆ ਨਾ, ਉਦੋਂ ਨਾਲ ਹੀ ਚਿੱਠੀ ਮਰਨ ਦੀ ਲੈ ਕੇ ਆਉਂਦੇ ਆ ਕਿ ਆਹ ਦਿਨ ਇਸ ਟਾਈਮ ਇਸ ਘੜੀ ਜਾਣਾ ਵੀ ਹੈ। ਉਹ ਲੇਖ ਸਾਡੇ ਨਾਲ ਹੁੰਦੇ ਹਨ। ਇਹ ਮਹਾਰਾਜ ਜੀ ਕਹਿੰਦੇ ਗੁਰਮੁਖ ਹੀ ਜਾਣਦੇ ਹਨ। ਧੁਰ ਮਰਨ ਲਿਖਾਇਆ ਗੁਰਮੁਖ ਸੁਹਾਇਆ। ਇਹ ਮਹਾਰਾਜ ਜੀ ਕਹਿੰਦੇ ਗੁਰਮੁਖ ਇਹ ਜਾਣਦੇ ਹਨ, ਉਹ ਸੋਭਨੀਕ ਹਨ। ਮਹਾਰਾਜ ਕਹਿੰਦੇ ਜਨ ਉਬਰੇ ਹਰ ਹਰ ਧਿਆਨ ਜੀਉ। ਉਹ ਜੰਮ ਮਹਾਰਾਜ ਜੀ ਕਹਿੰਦੇ ਉਹ ਜਨ ਜਿਹੜੇ ਹਨ ਗੁਰਮੁਖ, ਉਹ ਹਰ ਹਰ ਨੂੰ ਦੇ ਵਿੱਚ ਧਿਆਨ ਲਾਈ ਰੱਖਦੇ ਹਨ, ਹਰ ਹਰ ਨੂੰ ਧਿਆਉਂਦੇ ਹਨ, ਤਾਂ ਕਿ ਉਹਨਾਂ ਨੂੰ ਪਤਾ ਹੈ ਕਿ ਇੱਕ ਦਿਨ ਤਾਂ ਜਾਣਾ ਹੀ ਹੈ, ਆਤਮਾ ਨੂੰ ਸਫਲ ਬਣਾ ਲਈਏ। ਉਹਨਾਂ ਨੂੰ ਪਤਾ ਹੁੰਦਾ ਕਿ ਇਹ ਜਿੰਦ ਨੇ ਤਾਂ ਇੱਕ ਦਿਨ ਜਾਣਾ ਹੀ ਹੈ, ਜਾਨ ਨੇ ਤਾਂ ਸਰੀਰ ਚੋਂ ਨਿਕਲਣਾ ਹੀ, ਰਹਿੰਦੇ ਰਹਿੰਦੇ ਕਾਰਜ ਪੂਰਾ ਕਰ ਲਈਏ। ਉਹ ਸਦਾ ਹੀ ਫਿਰ ਉਹਨੂੰ ਧਿਆਉਂਦੇ ਹਨ। ਉਹ ਛੱਡ ਦਿੰਦੇ ਹਨ ਦੁਨੀਆ ਦਾ ਖਹਿੜਾ, ਉਹ ਲੋਕਾਂ ਨੂੰ ਛੱਡ ਕੇ ਉਹ ਮਾਲਕ ਦੇ ਵਿਸ਼ਵਾਸ ਬਣਾ ਕੇ ਪਾਤਸ਼ਾਹ ਜੀ ਕਹਿੰਦੇ ਗੁਰਮੁਖ ਉਹ ਸਦਾ ਹੀ ਹਰ ਹਰ ਧਿਆਨ ਜੀਉ, ਹਰੀ ਦੇ ਵਿੱਚ ਧਿਆਨ ਰੱਖਦੇ ਹਨ, ਧਿਆਨ ਲਾਉਂਦੇ ਹਨ। ਹਰ ਸੋਭਾ ਪਾਈ ਹਰ ਨਾਮ ਵਡਿਆਈ, ਹਰ ਦਰਗਹਿ ਪੈਦਾ ਜਾਣ ਜੀਉ। ਉਹ ਫਿਰ ਸੋਭਾ ਲੈ ਕੇ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਹਰ ਸੋਭਾ ਪਾਈ ਹਰ ਨਾਮ ਵਡਿਆਈ, ਉਹ ਨਾਮ ਦੀ ਸੱਚੀ ਵਡਿਆਈ ਲੈਂਦੇ ਹਨ। ਉਹ ਦਰਗਹਿ ਮਾਣ ਪਾਉਂਦੇ ਹਨ, ਇੱਜ਼ਤ ਪਾਉਂਦੇ ਹਨ। ਦਰਗਹਿ ਪੈਦੇ ਜਾਣ ਜੀਉ। ਤੇ ਮਹਾਰਾਜ ਜੀ ਕਹਿੰਦੇ ਉਹ ਦਰਗਾਹ ਵਿੱਚ ਵੀ ਇੱਜ਼ਤ ਮਾਣ ਪਾਉਂਦੇ ਹਨ। ਹਰ ਦਰਗਹਿ ਪੈਦੇ ਹਰ ਨਾਮੇ ਸਿੱਧੇ, ਹਰ ਨਾਮੇ ਤੇ ਸੁਖ ਪਾਇਆ। ਇਹ ਮਹਾਰਾਜ ਜੀ ਕਹਿੰਦੇ ਉਹ ਦਰਗਾਹ ਵਿੱਚ ਮਹਾਰਾਜ ਜੀ ਕਹਿੰਦੇ ਮਾਣ ਪਾਉਂਦੇ, ਹਰ ਨਾਮ ਨੂੰ ਧਿਆਉਣਾ ਕਰਦੇ ਹਨ, ਹਿਰਦੇ ਦੇ ਵਿੱਚ ਉਹ ਸੁੱਖ ਪਾ ਲੈਂਦੇ ਹਨ। ਹਰ ਨਾਮੇ ਤੇ ਸੁਖ ਪਾਇਆ, ਜਿਹੜਾ ਸੁੱਖ ਸਦਾ ਅਟੱਲ ਸੁੱਖ ਹੈ, ਉਹ ਆਤਮਾ ਨੂੰ ਜੰਮਣ ਮਰਨ ਤੋਂ ਪਵਿੱਤਰ ਕਰ ਲੈਣ। ਆਤਮਾ ਜੰਮਦੀ ਹੋ ਜਾਂਦੀ ਹੈ, ਸਰੀਰ ਵਿੱਚ ਸਰਜੀਤ ਹੁੰਦੀ ਹੈ, ਤਾਂ ਹੀ ਜੰਮਣ ਮਰਨ ਦਾ ਜਿਹੜਾ ਮੌਤ ਦਾ ਡਰ ਹੈ, ਭੈ ਲਹਿ ਜਾਂਦਾ। ਜਨਮ ਮਰਨ ਦੋ ਦੁੱਖ ਮੇਟੇ, ਹਰ ਨਾਮੇ ਨਾਮ ਸਮਾਇਆ। ਦੱਸਤਾ ਮਹਾਰਾਜ ਨੇ।
ਕਹਿੰਦੇ ਜੰਮਣ ਮਰਨ ਦੋਵੇਂ ਹੀ ਚੁੱਕੇ ਜਾਂਦੇ ਹਨ, ਦੋ ਰੋਗ ਹਨ ਜੰਮਣ ਮਰਨ ਦਾ। ਮਹਾਰਾਜ ਜੀ ਕਹਿੰਦੇ ਦੋਵੇਂ ਦੁੱਖ ਮਿਟੇ, ਇਹ ਦੋਵੇਂ ਹੀ ਦੁੱਖ ਮਹਾਰਾਜ ਜੀ ਕੱਟ ਦਿੰਦੇ ਹਨ। ਜੰਮਣ ਮਰਨ ਦੋਵੇਂ ਦੁੱਖ ਮਿਟੇ, ਹਰ ਰਾਮੇ ਨਾਮ ਸਮਾਇਆ। ਮਹਾਰਾਜ ਜੀ ਕਹਿੰਦੇ ਜੋ ਰਮਿਆ ਹੋਇਆ ਨਾਮ ਹਿਰਦੇ ਵਿੱਚ ਪਿਆਰਿਓ ਸਮਾ ਗਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਜੰਮਣ ਮਰਨ ਦਾ ਦੁੱਖ ਦੋਵੇਂ ਦੁੱਖ ਲਹਿ ਜਾਣੇ ਹਨ। ਹਰ ਜਨ ਪ੍ਰਭ ਰਲ ਏਕੋ ਹੋਏ, ਹਰ ਜਨ ਪ੍ਰਭ ਇੱਕ ਸਮਾਨ ਜੀਉ। ਮਹਾਰਾਜ ਜੀ ਕਹਿੰਦੇ ਫਿਰ ਹਰੀ ਦਾ ਜਨ ਸੇਵਕ ਤੇ ਹਰੀ ਇੱਕ ਹੋ ਜਾਂਦੇ ਹਨ। ਜਦੋਂ ਜਪਦਾ ਨਾ ਗੁਰਮੁਖ ਕੋਈ ਜਗਿਆਸੂ ਕੋਈ ਸਰੀਰ, ਤੇ ਮਹਾਰਾਜ ਜੀ ਕਹਿੰਦੇ ਫਿਰ ਫਰਕ ਥੋੜਾ ਰਹਿੰਦਾ, ਫਰਕ ਨਹੀਂ ਰਹਿੰਦਾ। ਮਹਾਰਾਜ ਜੀ ਕਹਿੰਦੇ ਹਰ ਜਨ ਪ੍ਰਭ ਰਲ ਇੱਕੋ ਹੋਏ, ਇੱਕੋ ਦੂਈ ਤੀ ਖਤਮ ਹੋ ਜਾਂਦੀ ਹੈ, ਇੱਕੋ ਜੋਤ ਇੱਕੋ ਵਿੱਚ ਸਮਾ ਜਾਂਦੀ ਹੈ। ਜੋਤੀ ਮੈਂ ਜੋਤ ਸਮਾਈ, ਇਹ ਸਰੀਰ ਦੀ ਜੋਤ ਉਹ ਪਰਮਾਤਮਾ ਦੀ ਜੋਤ ਵਿੱਚ ਰਲ ਜਾਂਦੀ ਹੈ। ਫਿਰ ਸੇਵਕ ਦੇ ਵਿੱਚ ਤੇ ਗੁਰੂ ਵਿੱਚ ਕੋਈ ਫਰਕ ਨਹੀਂ ਰਹਿੰਦਾ। ਭਾਈ ਲਹਿਣੇ ਵਿੱਚ ਗੁਰੂ ਨਾਨਕ 'ਚ ਕੋਈ ਫਰਕ ਨਹੀਂ ਰਿਹਾ, ਜੋਤ ਵਿੱਚ ਜੋਤ ਮਿਲ ਗਈ। ਤੇ ਭਾਈ ਜੇਠੇ ਵਿੱਚ ਗੁਰੂ ਮਹਾਰਾਜ ਜੀ ਗੁਰੂ ਅਮਰਦਾਸ ਵਿੱਚ ਕੋਈ ਫਰਕ ਨਹੀਂ ਰਿਹਾ, ਜੋਤ ਵਿੱਚ ਜੋਤ ਮਿਲ ਗਈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਹਿਤਾ ਨਾ, ਖਾਲਸਾ ਮੇਰੋ ਰੂਪ ਹੈ ਖਾਸ ਮੈਂ ਹੂੰ। ਮਹਾਰਾਜ ਜੀ ਨੇ ਬਚਨ ਕਰਤਾ, ਬਚਨ ਕਰਤਾ ਕਿ ਆਪੇ ਗੁਰ ਚੇਲਾ। ਆਪ ਜਦੋਂ ਚੇਲਾ ਗੁਰੂ ਵਰਗਾ ਹੋ ਜਾਂਦਾ ਤੇ ਉਹਦੇ ਵਰਗਾ ਬਣ ਜਾਂਦਾ, ਗੁਰੂ ਤੇ ਚੇਲਾ ਇੱਕੋ ਜਿਹੇ ਹੋ ਜਾਂਦੇ ਹਨ। ਤੇ ਮਹਾਰਾਜ ਜੀ ਨੇ ਪ੍ਰਗਟ ਕਰਤਾ, ਖਾਲਸੇ ਵਿੱਚ ਆਪਣੀ ਜੋਤ ਰੱਖ ਕੇ ਖਾਲਸੇ ਨੂੰ ਗੁਰੂ ਦੀ ਪਦਵੀ ਬਖਸ਼ਤੀ। ਤੇ ਮਹਾਰਾਜ ਜੀ ਦੇਖੋ ਇਹ ਬਚਨ ਇੱਥੇ ਵੀ ਕਰਦੇ ਹਨ, ਕਹਿੰਦੇ ਕੋਈ ਫਰਕ ਨਹੀਂ ਰਹਿੰਦਾ, ਹਰ ਜਨ ਪ੍ਰਭ ਰਲ ਏਕੋ ਹੋਏ, ਇਹ ਉਹ ਪ੍ਰਭੂ ਵਰਗੇ ਗੁਰੂ ਦਾ ਸੇਵਕ ਬਣ ਜਾਂਦਾ। ਹਰ ਜਨ ਪ੍ਰਭ ਇੱਕ ਸਮਾਨ ਜੀਉ, ਹਰੀ ਤੇ ਹਰੀ ਦਾ ਸੇਵਕ ਇੱਕੋ ਸਮਾਨ ਹਨ, ਫਰਕ ਨਾ ਸਮਝੀਏ, ਦੂਈ ਤੀ ਨਾ ਕਰੀਏ, ਇੱਕੋ ਜਿਹਾ ਸਮਝੀਏ, ਜਿਹੜੇ ਉਹਦੇ ਵਿੱਚ ਰਲ ਜਾਂਦੇ ਨੇ ਉਹਦੇ ਵਰਗੇ ਬਣ ਜਾਂਦੇ ਨੇ। ਧੁਰ ਮਰਨ ਲਖਾਇਆ ਗੁਰਮੁਖ ਸਹਾਇਆ, ਜਨ ਉਬਰੇ ਹਰ ਹਰ ਧਿਆਨ ਜੀਉ। ਮਹਾਰਾਜ ਜੀ ਇਹ ਪੰਕਤੀ ਫਿਰ ਦ੍ਰਿੜ ਕਰਾਉਂਦੇ ਹਨ ਬੰਦ ਪੂਰਾ ਹੋਣ ਤੇ। ਕਹਿੰਦੇ ਪਿਆਰੋ ਜੋ ਧੁਰ ਤੋਂ ਲਿਖਾਇਆ ਹੈ ਉਹ ਗੁਰਮੁਖ ਸਹਾਇਆ, ਗੁਰਮੁਖਾਂ ਨੂੰ ਚੰਗਾ ਲੱਗਦਾ। ਜੋ ਉਹਨੇ ਲਿਖਤਾ ਮਹਾਰਾਜ ਜੀ ਕਹਿੰਦੇ ਉਹ ਭਾਣੇ ਨੂੰ ਮੰਨਦੇ ਹਨ, ਉਹਨਾਂ ਨੂੰ ਚੰਗਾ ਲੱਗਦਾ। ਜਨ ਉਬਰੇ ਹਰ ਹਰ ਧਿਆਨ ਜੀਉ। ਮਹਾਰਾਜ ਜੀ ਕਹਿੰਦੇ ਉਹ ਹਰ ਹਰ ਨੂੰ ਦੇ ਵਿੱਚ ਧਿਆਨ ਲਾ ਕੇ ਉੱਭਰ ਜਾਂਦੇ ਹਨ, ਉੱਚੇ ਹੋ ਜਾਂਦੇ ਹਨ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਮਹਾਰਾਜ ਜੀ ਤੀਜਾ, ਜਨ ਉਬਰੇ ਜਨ ਉਪਜੇ ਬਿਨਸੇ ਬਿਨਸ ਬਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਉ।
ਤੇ ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਉਪਜਦਾ ਹੈ, ਉਪਜੇ ਬਿਨਸੇ ਬਿਨਸ ਬਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਉ। ਮਹਾਰਾਜ ਜੀ ਕਹਿੰਦੇ ਪਰ ਗੁਰਮੁਖ ਜਿਹੜਾ ਹੈ ਉੱਭਰ ਜਾਂਦਾ ਹੈ, ਅਸਥਿਰ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਸੁਚੇਤ ਹੋ ਜਾਂਦਾ ਹੈ। ਜਗਤ ਆਵਨ ਜਾਣ ਜਗ ਉਬਰੇ, ਉਪਜੇ ਬਿਨਸੇ ਬਿਨਸ ਬਨਾਸੇ। ਸੰਸਾਰ ਦਾ ਪਤਾ ਲੱਗ ਜਾਂਦਾ ਕਿ ਜਗਤ ਜਿਹੜਾ ਹੈ ਉਪਜਦਾ ਵੀ ਹੈ, ਬਿਨਸਦਾ ਵੀ ਹੈ। ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਜੰਮਦਾ, ਕੋਈ ਮਰਦਾ, ਹਰ ਇੱਕ ਦਾ ਸਮਾਂ ਹੈ। ਪਰ ਮਹਾਰਾਜ ਜੀ ਕਹਿੰਦੇ ਬਿਨਸ ਬਨਾਸੇ ਲਗ ਗੁਰਮੁਖ ਅਸਥਿਰ ਹੋਏ ਜੀਉ। ਮਹਾਰਾਜ ਜੀ ਕਹਿੰਦੇ ਪਰ ਗੁਰਮੁਖ ਇਹ ਦੁਨੀਆ ਤੋਂ ਅਸਥਿਰ ਹੋ ਜਾਂਦਾ, ਸੁਚੇਤ ਹੋ ਜਾਂਦਾ। ਅਸੀਂ ਸੁਚੇਤ ਨਹੀਂ ਹੋ ਪਾਉਂਦੇ, ਅਸੀਂ ਦੁਨੀਆ ਵਿੱਚ ਹੀ ਮਹਾਰਾਜ ਜੀ ਕਹਿੰਦੇ ਮੋਹ ਵਿੱਚ ਫਸੇ ਹੋਏ ਸੰਸਾਰ ਵਿੱਚ ਤੁਰੇ ਫਿਰਦੇ ਹਾਂ। ਪਰ ਗੁਰਮੁਖ ਜਿਹੜਾ ਸੰਸਾਰ ਵਿੱਚ ਰਹਿੰਦੇ ਹੋਏ ਵੀ ਇਹ ਮੋਹ ਤੋਂ ਨਿਰਲੇਪ ਹੁੰਦਾ ਹੈ, ਘਰ ਦੇ ਵਿੱਚ ਰਹਿੰਦੇ ਹੋਏ ਵੀ ਇਹ ਮੋਹ ਤੋਂ ਨਿਰਲੇਪ ਹੁੰਦਾ ਹੈ। ਖੁਦ ਮਹਾਰਾਜ ਨੇ ਗ੍ਰਹਿਸਤ ਧਾਰਨ ਕੀਤੀ ਔਰ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਰਹੇ। ਗੁਰੂ ਨਾਨਕ ਮਹਾਰਾਜ ਜੀ ਦੇ ਪੁੱਤਰ ਹੋਏ, ਉਹਨਾਂ ਦੀ ਸ਼ਾਦੀ ਹੋਈ, ਉਹ ਮਹਾਰਾਜ ਜੀ ਨੇ ਦਿਖਾਇਆ ਸਾਨੂੰ ਕਿ ਅਸੀਂ ਗ੍ਰਹਿਸਤ ਵਿੱਚ ਵੀ ਨਿਰਲੇਪ ਰਹਿ ਸਕਦੇ ਹਾਂ। ਤੇ ਮਹਾਰਾਜ ਜੀ ਨੇ ਨਹੀਂ ਕਿਹਾ ਵੀ ਤੁਸੀਂ ਜੰਗਲਾਂ ਵਿੱਚ ਬੈਠ ਜਾਓ, ਇਕੱਲੇ ਭਾਜੋ, ਸ਼ਾਦੀ ਨਾ ਕਰਾਓ। ਮਹਾਰਾਜ ਜੀ ਕਹਿੰਦੇ ਗ੍ਰਹਿਸਤ ਮਾਰਗ ਵਿੱਚ ਵੀ ਨਿਰਲੇਪ ਰਹਿਣਾ ਸਿੱਖੋ। ਉਹਨੇ ਅਕਲ ਸਿਖਾਈ, ਸਤਿਗੁਰਾਂ ਨੇ ਸਾਨੂੰ ਉਹ ਰਸਤਾ ਦਰਸਾਇਆ ਕਿ ਮਾਈ ਕਿਸ ਤਰ੍ਹਾਂ ਜਗਤ ਵਿੱਚ ਰਹਿੰਦੇ ਵੀ ਗੁਰਮੁਖ ਜਿਹੜਿਆਂ ਨੂੰ ਜਨ ਬਣ ਕੇ ਨਿਰਲੇਪ ਰਹਿੰਦੇ ਹਨ। ਗੁਰ ਮੰਤਰ ਦ੍ਰਿੜਾਏ ਹਰ ਰਸਨ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੇ ਵਿੱਚ ਗੁਰੂ ਮੰਤਰ ਦਿੰਦਾ ਤੇ ਗੁਰਮੁਖ ਜਪਦੇ ਹਨ। ਉਹ ਗੁਰੂ ਦੇ ਮੰਤਰ ਨੂੰ ਧਾਰਨ ਕਰਦੇ ਹਨ, ਵਾਹਿਗੁਰੂ ਨੂੰ। ਵਾਹਿਗੁਰੂ ਮੰਤਰ ਉਹਨਾਂ ਦੇ ਹਿਰਦੇ ਵਿੱਚ ਚੱਲਦਾ, ਉਹ ਦੂਜੇ ਮੰਤਰਾਂ ਤੇ ਧਿਆਨ ਨਹੀਂ ਦਿੰਦੇ, ਬਣਾਉਟੀ ਤੇ ਦੁਨੀਆ ਦੇ ਮੰਤਰ ਜਿਹੜੇ ਬਣਾਏ ਹੋਏ ਹਨ। ਗੁਰਮੁਖ ਜਨ ਮਹਾਰਾਜ ਜੀ ਕਹਿੰਦੇ ਗੁਰ ਮੰਤਰ ਦ੍ਰਿੜਾਏ ਹਰ ਰਸਕ ਰਸਾਏ, ਉਹਦੇ ਵਿੱਚੋਂ ਰਸ ਮਹਾਰਾਜ ਜੀ ਕਹਿੰਦੇ ਲੈਂਦੇ ਹਨ। ਉਹ ਵਾਹਿਗੁਰੂ ਦੇ ਮੰਤਰ ਚੋਂ ਰਸ ਲੈ ਲੈ ਕੇ ਗੱਟ ਗੱਟ ਕਰਕੇ ਉਹ ਰਸ ਪੀਂਦੇ ਹਨ। ਅੰਮ੍ਰਿਤ ਪਿੱਛੇ ਬਚਨ ਕੀਤੇ ਸਨ, ਗੱਟ ਗੱਟ ਕੇ, ਜਿਵੇਂ ਅਸੀਂ ਪਾਣੀ ਪਿਆਸ ਲੱਗੀ ਹੋਏ ਨਾ, ਫਿਰ ਅਸੀਂ ਗੱਟ ਗੱਟ ਕਰਕੇ ਪਾਣੀ ਪੀਂਦੇ ਹਾਂ ਫਟਾਫਟ ਕਿ ਪਿਆਸ ਬੁੱਝ ਜਾਵੇ। ਇਸੇ ਤਰ੍ਹਾਂ ਗੁਰਮੁਖ ਗੱਟ ਗੱਟ ਕਰਕੇ ਉਹ ਨਾਮ ਰਸ ਨੂੰ ਲੈਣਾ ਕਰਦੇ ਹਨ। ਰਸਨ ਰਸਕ ਰਸਾਏ ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਉਹ ਮੁਖ ਵਿੱਚ ਅੰਮ੍ਰਿਤ ਪਾਉਂਦੇ ਹਨ ਤੇ ਉਹਨਾਂ ਦੇ ਮੁਖ ਵਿੱਚੋਂ ਅੰਮ੍ਰਿਤ ਚੁੰਦਾ, ਉਹ ਬਾਣੀ ਦੀ ਵਰਖਾ ਕਰਕੇ ਅੰਮ੍ਰਿਤ ਦੂਜਿਆਂ ਵਿੱਚ ਵਰਤਾਉਂਦੇ ਹਨ। ਉਹਨਾਂ ਦਾ ਸੁਭਾਅ ਸੁਭਾ ਮਹਾਰਾਜ ਜੀ ਵਧਾਉਂਦੇ ਹਨ। ਸਦਾ ਹੀ ਮਹਾਰਾਜ ਜੀ ਉਹਨਾਂ ਤੇ ਕਿਰਪਾ ਮਿਹਰ ਦਾ ਹੱਥ ਰੱਖਦੇ ਹਨ। ਉਹ ਸਦਾ ਹੀ ਅੰਮ੍ਰਿਤ ਰਸ ਨੂੰ ਚੱਖਦੇ ਹਨ। ਹਰ ਅੰਮ੍ਰਿਤ ਰਸ ਪਾਇਆ ਮੂਆ ਜਿਵਾਇਆ, ਫਿਰ ਬਹੁੜ ਮਰਨ ਨਾ ਹੋਈ।
ਮਹਾਰਾਜ ਜੀ ਕਹਿੰਦੇ ਜਦੋਂ ਅੰਮ੍ਰਿਤ ਅੰਦਰ ਪਰਸ ਗਿਆ ਨਾ, ਅੰਮ੍ਰਿਤ ਦਾ ਰਸ ਆਉਣ ਲੱਗ ਗਿਆ ਸਾਨੂੰ, ਫਿਰ ਮੋਈ ਆਤਮਾ ਜਿੰਦੀ ਹੋ ਜਾਵੇਗੀ।
ਮੋਏ ਨੂੰ ਜਿੰਦਾ ਕਰ ਦਿੰਦੀ, ਆਤਮਾ ਨੂੰ ਜਿੰਦਾ ਕਰ ਦਿੰਦਾ ਇਹ ਰਸ। ਮਹਾਰਾਜ ਜੀ ਕਹਿੰਦੇ ਫਿਰ ਜਿੰਦੇ ਹੋਵਾਂਗੇ। ਹਰ ਅੰਮ੍ਰਿਤ ਰਸ ਪਾਇਆ ਮੁਆ ਜਿਵਾਇਆ, ਫਿਰ ਬਹੁੜ ਮਰਨ ਨਾ ਹੋਈ। ਫਿਰ ਮਹਾਰਾਜ ਜੀ ਕਹਿੰਦੇ ਬਹੁੜ ਮਰਨਾ ਖਤਮ ਹੋਏਗਾ, ਜੰਮਣ ਮਰਨਾ ਜਿਹਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਵਾਰ-ਵਾਰ ਫਿਰ ਜੂਨਾਂ ਵਿੱਚ ਜੰਮਣ ਮਰਨ ਵਿੱਚ ਨਹੀਂ ਪੈਣਾ ਪੈਂਦਾ। ਜਦੋਂ ਨਾਮ ਦਾ ਰਸ ਪੀ ਲਿਆ, ਨਾਮ ਦਾ ਰਸ ਛਕ ਲਿਆ, ਨਾਮ ਬਾਣੀ ਨੂੰ ਹਿਰਦੇ ਵਿੱਚ ਵਸਾ ਲਿਆ। ਹਰ ਹਰ ਨਾਮ ਅੰਮ੍ਰਿਤ ਪਦ ਪਾਇਆ, ਹਰ ਨਾਮ ਸਮਾਵੇ ਸੋਈ। ਫਿਰ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਪਦ ਹੈ ਨਾਮ, ਹਰ ਹਰ ਨਾਮ ਅੰਮ੍ਰਿਤ ਪਦ ਪਾਇਆ, ਜਿਹਨੂੰ ਕਹਿੰਦੇ ਨੇ ਕਿ ਆਤਮਾ ਅੰਬਰ ਹੋ ਗਈ, ਜੂਨਾਂ ਤੋਂ ਰਹਿਤ ਹੋ ਜਾਂਦੀ ਜਦੋਂ ਆਤਮਾ। ਅਰਮ ਪਦ ਪਾਇਆ, ਮਹਾਰਾਜ ਜੀ ਕਹਿੰਦੇ ਫਿਰ ਜਦੋਂ ਨਾਮ ਰਸ ਆਉਂਦਾ ਹੈ, ਅੰਮ੍ਰਿਤ ਪਦਵੀ ਮਿਲਦੀ ਹੈ, ਜਦੋਂ ਜੂਨਾਂ ਤੋਂ ਰਹਿਤ ਹੋ ਜਾਂਦੀ ਹੈ ਆਤਮਾ। ਹਰ ਨਾਮ ਸਮਾਵੈ ਸੋਈ, ਨਾਮ ਦੇ ਵਿੱਚ ਫਿਰ ਸਮਾ ਜਾਂਦੀ ਹੈ, ਲੀਨ ਹੋ ਜਾਂਦੀ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਫਿਰ ਨਾਮੇ ਅਵਰ ਨਾ ਕੋਈ ਜੀਉ। ਮਹਾਰਾਜ ਜੀ ਕਹਿੰਦੇ ਫਿਰ ਨਾਮ ਤੋਂ ਬਿਨਾਂ ਦੂਜਾ ਕੋਈ ਹੈ ਨਹੀਂ। ਜਨ ਨਾਨਕ, ਮੈਂ ਨਾਨਕ, ਮਹਾਰਾਜ ਜੀ ਕਹਿੰਦੇ ਨਾਮ ਆਧਾਰ ਟੇਕ ਹੈ। ਮਹਾਰਾਜ ਜੀ ਕਹਿੰਦੇ ਮੇਰਾ ਹੀ ਨਾਮ ਹੀ ਆਧਾਰ ਹੈ ਤੇ ਨਾਮ ਹੀ ਮੇਰੀ ਟੇਕ ਹੈ। ਬਿਨ ਨਾਮੇ ਅਵਰ ਨਾ ਕੋਈ ਜੀਉ। ਨਾਮ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਕੋਈ ਨਹੀਂ ਹੈ ਸ੍ਰਿਸ਼ਟੀ ਵਿੱਚ ਜਿਹੜਾ ਸਾਡਾ ਦੁੱਖ ਵੰਡਾਏ, ਜਿਹੜਾ ਸਾਨੂੰ ਇਸ ਦੁੱਖਾਂ ਤੋਂ ਬਾਹਰ ਕੱਢੇ ਸਾਡੀ ਆਤਮਾ ਨੂੰ। ਇਸ ਕਰਕੇ ਮਹਾਰਾਜ ਜੀ ਕਹਿੰਦੇ ਮੈਂ ਜਨ, ਮੇਰੀ ਜਨ ਦੀ ਉਹਦੇ ਤੇ ਟੇਕ ਹੈ, ਆਧਾਰ ਹੈ ਮੇਰਾ ਨਾਮ, ਮੇਰੀ ਟੇਕ ਹੈ ਨਾਮ। ਬਿਨ ਨਾਮੇ ਅਵਰ ਨਾ ਕੋਈ, ਹੋਰ ਦੂਜਾ ਕੋਈ ਮੇਰਾ ਸਾਥੀ ਨਹੀਂ। ਜਮ ਜਗ ਉਪਜੈ ਬਿਨਸੈ ਬਿਨਸ ਬਿਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਉ। ਇੱਥੇ ਸਮਾਪਤੀ ਹੁੰਦੀ ਹੈ ਇਸ ਸ਼ਬਦ ਦੀ। ਮਹਾਰਾਜ ਜੀ ਫਿਰ ਉਹ ਪੰਕਤੀ ਦ੍ਰਿੜ ਕਰਾਉਂਦੇ ਨੇ, ਕਹਿੰਦੇ ਜਗ ਉਪਜੈ ਬਿਨਸੈ ਬਿਨਸ ਬਿਨਾਸੇ, ਲਗ ਗੁਰਮੁਖ ਅਸਥਿਰ ਹੋਈ। ਪਰ ਗੁਰਮੁਖ ਜਿਹੜਾ ਹੈ ਮਹਾਰਾਜ ਜੀ ਕਹਿੰਦੇ ਉਹ ਅਸਥਿਰ ਹੋ ਜਾਂਦਾ ਇਸ ਜਗਤ ਵਿੱਚ, ਇਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਉਹ ਮਹਾਰਾਜ ਜੀ ਕਹਿੰਦੇ ਸੁਚੇਤ ਹੋ ਕੇ ਉਹਦੀ ਬਾਣੀ ਨੂੰ ਪੜ੍ਹਦਾ, ਬਾਣੀ ਨੂੰ ਜਪਦਾ, ਇਹ ਜੂਨਾਂ ਤੋਂ ਰਹਿਤ ਹੋ ਜਾਂਦੀ ਉਹਦੀ ਆਤਮਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਇਹ ਛੰਤ ਸੰਪੂਰਨ ਹੁੰਦਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਹੁੰਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।